ਭਾਜੀ, ਕੀ ਨਾਮ ਤੁਹਾਡਾ?
ਗੁਰਲਾਲ ਸਿੰਘ ਭਾਈ।
ਬੜਾ ਸਰ, ਕੀ ਘਟਨਾ ਹੋਈ ਹੈ ਜਿਹੜੀ ਹੋਈ ਹੈ?
ਭਾਈ, ਅਸੀਂ ਫੁੱਟਬਾਲੀ ਨਾਲ ਆਉਂਦੇ ਆ, ਠੀਕ ਆ, ਬੱਸ ਆਉਂਦੀ ਸੰਗਤ ਲੈ ਕੇ, ਗਾੜੀ ਵਾਲੇ ਕਨੈਕਟਰ ਨਾਲ ਟਰਾਲੀ ਜਾਣ ਡਈ ਆ, ਉਹਨੇ ਇੱਕਦਮ ਹੀ ਕੱਟ ਮਾਰੀ ਬੱਸ ਵਾਲੇ ਨੇ ਆਣ ਕੇ, ਇਹ ਫੁੱਟਬਾਲ ਤੇ ਘੁੰਮ ਕੇ ਆਣ ਕੇ ਫਿਰ ਆਣੇ ਪਲਟੀ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
ਨੁਕਸਾਨ ਤੇ ਕਾਫੀ ਆ, ਉਹਨਾਂ ਦੇ ਕੁਝ ਨਹੀਂ ਹੋਇਆ, ਉਹਨਾਂ ਦੇ ਬਚਾ ਹੀ ਆ।
ਤੇ ਬੱਸ ਕਿੰਨਾ ਦੀ ਸੀ ਹੈਗੀ?
ਇਹ ਸਕੂਲ ਦੀ ਆ ਬੱਸ।
ਇਹ ਵਿੱਚ ਕੌਣ ਸੀ ਹੈਗੇ ਕੋਈ?
ਸੰਗਤ ਹੀ ਭੰਡਾਰੇ ਜਾਣ ਦੇ।
ਕਿਹੜੀ ਕਾਹਦੀ ਸੰਗਤ ਡੇਰੇ ਡੂਰੇ ਦੀ ਸੀ?
ਡੇਰੇ ਵਾਲਿਆਂ ਦੀ ਹੈ।
ਉੱਥੇ ਵੀ ਕੋਈ ਨੁਕਸਾਨ ਹੋਇਆ ਕਿ ਨਹੀਂ?
ਉਹਨਾਂ ਦੇ ਕਿਸੇ ਦੇ ਨਹੀਂ ਸੱਟਾਂ ਫੇਟਾਂ।
ਤੇ ਕਿੱਥੇ ਚਲ ਗਏ ਮੁੰਡੇ ਸਾਰੇ?
ਉਹ ਭੱਜ ਗਏ ਸਾਰੇ।
ਤੁਹਾਡਾ ਕੀ ਟਿੱਪਰ ਸੀ?
ਮੇਰਾ ਟੱਕਰ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਬਥੇਰਾ ਹੋ ਗਿਆ ਹੈ। ਚੱਲ ਚੱਲ।
ਭਾਜੀ, ਕੀ ਨਾਮ ਤੁਹਾਡਾ?
ਸੰਜੂ ਜੀ ਮੇਰਾ ਨਾਮ।
ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ ਇੱਥੇ ਹਾਈਵੇ ਤੇ?
ਐਕਸੀਡੈਂਟ ਇਦਾਂ ਹੋਇਆ ਕਿ ਅਸੀਂ ਆਪਣਾ ਰਾਉਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੇ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਫਰਾਰ ਹੋ ਗਿਆ।
ਹੈਲੋ ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬ- ਬੱਸ ਵਾਲਾ ਦਾ ਬਚਾਅ ਜੀ।
ਤੇ ਬੱਸ ਵਾਲੇ? ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਹਿੰਦੇ ਸੀ ਸੰਗਤ ਹੀ ਵਿੱਚ ਤੇ ਸੰਗਤ ਦਾ ਬਚਾਅ ਵਾ।
ਠੀਕ ਹੈ ਸਰ, ਇਹ 'ਚ ਫਿਰ ਕੋਈ ਸੱਟ ਸੁੱਟ ਤੇਜ਼ ਲੱਗੀ ਸੀ?
ਨਹੀਂ, ਸੱਟ ਸੁੱਟ ਜੀ ਤੇ ਕਿਸੇ ਦੇ ਨਹੀਂ ਲੱਗੀ। ਸਾਨੂੰ ਫੋਨ ਆਇਆ ਹੈਗਾ, ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਜਾਂ ਕਿ ਹੋਰ ਕੋਈ ਟ੍ਰੈਫਿਕ ਜਿਹੜੀ ਡਿਸਟਰਬ ਨਾ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਨਾ ਹੋਵੇ। ਇਸ ਕਰਕੇ ਅਸੀਂ ਬੱਸ ਨੂੰ ਆਪਣਾ ਅ, ਕੋਨਾ ਲਾਤੀ, ਜਿਹੜੀ ਸਾਡਾ ਆਪਣਾ ਫਰਜ਼ ਬਣਦਾ ਸੀਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ, ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਹੈਗੀ?
ਇਹ ਤਕਰੀਬਨ ਆਪਣਾ ਡੇਢ ਘੰਟਾ ਹੋ ਗਿਆ। ਕੋਈ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਛੇ ਵਜੇ, ਹਾਂਜੀ।
ਸਾਢੇ ਕੁ ਛੇ ਵਜੇ ਲਾ ਲਓ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੱਗਾ ਜੀ।
ਤੇ ਕੀ ਘਟਨਾ ਹੋਈ ਹੈ?
ਘਟਨਾ ਗੱਡੀਆਂ ਹੀ ਆਉਣ ਦੇ ਦੋਵੇਂ ਚਾਹ ਪੀ ਕੇ ਤੁਰੇ ਢਾਬੇ ਤੋਂ ਤੇ ਓਵਰ ਸਪੀਡ ਬੱਸ ਆਉਣ ਡਈ ਤੇ ਇਹਨੇ ਪਤਾ ਨਹੀਂ ਕਾਰ ਟਰਾਲੀ ਵੀ ਆਉਣ ਦੀ ਨਾਲ ਕਾਰ ਹੀ, ਉਹਨੂੰ ਬਚਾਉਣਾ ਜਾਂਦਾ ਸਾਡੇ ਗਾੜੀ ਨੇ ਓਵਰਟੇਕ ਕਰਕੇ ਤੇ ਯਕਦਮ ਕੱਟਤੀ ਗੱਡੀ। ਪਹਿਲਾਂ ਮੇਰੇ ਵਾਲੀ ਗੱਡੀ 'ਚ ਮਾਰ ਲੱਗਾ ਸੀ, ਉਹ ਤੋਂ ਮੈਂ ਬਚਾਅ ਕਰਕੇ ਤੇ ਆਪਣੀ ਗੱਡੀ ਹੌਲੀ ਕੀਤੀ, ਬਾਅਦ 'ਚ ਬਾਰਾਂ ਚੱਕੀ 'ਚ ਮਾਰਤੀ ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟ ਗਈਆਂ ਇਦਾਂ ਸੰਗਤੀ ਵਿੱਚ ਡੇਰੇ ਦੀ। ਹਾਂ, ਨੁਕਸਾਨ ਹੋਇਆ ਜੀ।
ਤੇ ਦੂਸਰੇ ਰੋਡ ਤੇ ਕਿਸ ਤਰ੍ਹਾਂ ਇੱਧਰ ਨੂੰ ਆ ਗਏ?
ਭਾਈ, ਜਦੋਂ ਗੱਡੀ ਸਾਡੀ ਫੁੱਟਬਾਲ ਦੇ ਨਾਲ ਆਉਣ ਡਈ ਆ, ਇਹਨੇ ਓਵਰਟੇਕ ਕੀਤਾ, ਇਹਨੇ ਯਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੇ ਗਾੜੀ ਕਰਤੀ ਇਹਨੇ। ਇਹਦੇ ਤੋਂ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ। ਸਾਡੇ ਕੋਲ ਵੀਡੀਓ ਪ੍ਰੂਫ ਬਣਿਆ ਵਾ ਕਿ ਸੰਗਤ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਕਸੂਰ ਆ। ਡਰਾਈਵਰ ਬਾਅਦ ਵਿੱਚ ਮੌਕੇ ਤੇ ਭੱਜ ਗਿਆ।
ਤੁਸੀਂ ਕਿੱਥੋਂ ਆਏ, ਕਿੱਥੇ ਜਾਣਾ ਜੀ?
ਅਸੀਂ ਪਠਾਨਕੋਟੋਂ ਆਏ, ਅੰਮ੍ਰਿਤਸਰ ਜਾਣਾ, ਰੇਤਾ ਭਰੀ।
ਕੀ ਲੈ ਕੇ ਆਏ ਸੀ?
ਰੇਤਾ।
ਤੇ ਉਹ ਡੇਰੇ ਦੀ ਬੱਸ?
ਹਾਂਜੀ, ਡੇਰੇ ਦੀ।